Khanouri Border ਤੇ ਬੈਠੇ ਕਿਸਾਨਾਂ ਵੱਲੋਂ ਵੀ ਕੇਂਦਰ ਸਰਕਾਰ ਵੱਲੋਂ ਪੇਸ਼ ਕੀਤੇ ਗਏ budget ਤੇ ਤੰਜ ਕੱਸਿਆ ਗਿਆ ਹੈ। Khanouri Border ਬੈਠੇ ਕਿਸਾਨਾਂ ਨੇ ਕਿਹਾ, ਇਹ ਕਾਰਪੋਰੇਟ ਘਰਾਣਿਆਂ ਵਾਸਤੇ budget ਹੈ। ਹੋਰ ਵੀ ਸੁਣੋ ਕੀ ਕੁਝ ਕਿਹਾ।
ਸਾਡੇ ਹੀ ਟੈਕਸਾਂ ਦੇ ਵਿੱਚੋਂ budget ਬਣਨਾ ਹੁੰਦਾ, ਸਾਡੇ ਹੀ ਕੁਝ ਮਿਲਣਾ ਹੁੰਦਾ ਕੁਛ ਰਾਹ। ਪਰ ਉਹ 'ਤੇ ਜਿਹੜੇ ਤੇ ਐਮਐਸਪੀ ਗਰੰਟੀ ਕਾਨੂੰਨ, ਸਵਾਮੀਨਾਥਨ ਦੀ ਰਿਪੋਰਟ, ਸਿਰਫ ਜੇ ਕਰਜ਼ੇ ਵਾਲੀ ਗੱਲ ਦੇਖਣੀ ਹੋਵੇ ਕਿ ਕਰਜ਼ੇ ਤੋਂ ਮੁਕਤ ਸਾਡੀ ਮੰਗ ਹੈ, 12 ਮੰਗਾਂ ਦੇ ਵਿੱਚ ਕਿਸਾਨ ਮਜ਼ਦੂਰ ਨੂੰ ਕਰਜ਼ੇ ਤੋਂ ਮੁਕਤ ਕੀਤਾ ਜਾ ਸਕਦਾ। ਇਹ ਰਿਪੋਰਟ ਹੈ ਪਾਰਲੀਮੈਂਟ ਦੇ ਵਿੱਚ ਕਿ ਕਿਸਾਨਾਂ ਨੂੰ ਜਿਣਸਾਂ ਦੇ ਭਾਅ ਘੱਟ ਦੇਣ ਕਰਕੇ ਉਹਨਾਂ ਦਾ ਕਰਜ਼ਾ ਮਾਫ ਕੀਤਾ ਜਾ ਸਕਦਾ, ਛੱਡਿਆ ਜਾ ਸਕਦਾ। ਪਰ ਇੱਧਰ ਇਸ਼ਾਰਾ ਨਹੀਂ ਕੀਤਾ, ਲਿਮਟ ਉਧਰ ਨੂੰ ਵਧਾਈ ਕਰਜ਼ਾ ਲੈਣ ਵਾਲੇ ਪਾਸੇ, ਕਿਉਂਕਿ ਉਹਨਾਂ ਨੂੰ ਪਤਾ ਵੀ ਜ਼ਮੀਨਾਂ ਲੈਣੀਆਂ ਕਰਜ਼ਈ ਕਰਕੇ। ਉਹ ਇਸ਼ਾਰੇ ਨਾਲ ਛੇਤੀ ਲੋਕ ਸਮਝ ਜਾਣਗੇ ਕਿ ਇਹਨਾਂ ਨੂੰ ਹੋਰ ਕਰਜ਼ਈ ਕਰਕੇ, ਕਰਜ਼ੇ ਤੋਂ ਕੱਢਣਾ ਨਹੀਂ, ਕਰਜ਼ਈ ਕਰਨਾ। ਲਿਮਟਾਂ ਤੇ ਲਿਮਟ, ਜਿਵੇਂ ਹੱਦ ਕਰਜ਼ੇ ਤੋਂ ਵਧਾ ਕੇ ਤੁਸੀਂ ਉਸੇ ਤੇ ਹੋਰ ਵਧਾ ਲਓ। ਜਾਣੀ ਇਹ ਨੀਤੀ ਅੱਜ ਸਾਫ਼ ਹੈ ਕਿ ਅੱਜ ਤੁਸੀਂ ਆਥਣੇ ਜਦੋਂ ਡਿਬੇਟਾਂ ਤੇ ਦੇਖੋਗੇ, ਇੱਕ ਜਣੇ ਕਹੂਗਾ ਬਹੁਤ ਵਧੀਆ budget ਆਇਆ, ਇਹ ਦੇਸ਼ ਲਈ ਬਹੁਤ ਵਧੀਆ budget ਹੈ, ਇੱਕ ਕਹੂਗਾ ਜੀ ਬਹੁਤ ਮਾੜਾ budget ਹੈ। ਪਰ ਜਿਹੜੇ ਅਸੀਂ ਬੈਠੇ ਹਾਂ, ਜਿਹੜੇ ਸ਼ਬਦ ਅਸੀਂ ਵਰਤ ਰਹੇ ਹਾਂ ਕਿ ਭਾਈ ਕਿਸਾਨੋਂ ਲੜੇ ਤੋਂ ਬਗੈਰ, ਸੜਕ ਤੇ ਬੈਠੇ ਤੋਂ ਬਗੈਰ, ਇਹ ਮੰਗਾਂ ਲਾਗੂ ਕਰਾਏ ਤੋਂ ਬਗੈਰ ਜ਼ਮੀਨ ਨਹੀਂ ਰਹਿਣੀ। ਜਿਹੜੀ ਉਹਦੇ ਵਿੱਚ ਨਰੇਗਾ ਵਾਲੀ ਗੱਲ ਸਾਡੀ 12 ਮੰਗਾਂ ਦੇ ਵਿੱਚ ਆ ਕਿ ਅੱਜ ਆਸ ਸੀ ਕਿ ਸਾਡੀ ਇਹ ਮੰਗ ਨੂੰ ਸਰਕਾਰ ਪੂਰਾ ਕਰੂਗੀ, ਉਹਦੀ ਦਿਹਾੜੀ ਵਧਾਉਣ ਦੀ, ਉਹਨਾਂ ਦਾ ਰੁਜ਼ਗਾਰ ਵਧਾਉਣ ਦਾ 365 ਦਿਨ ਕਰਨਗੇ। ਮੈਨੂੰ ਲੱਗਦਾ ਕਿ ਅੱਜ ਦੇ budget ਦੇ ਵਿੱਚੋਂ ਕੁਛ ਨਹੀਂ, ਸਾਰੇ ਜਿਹੜੀ ਇੱਕ ਫਾਰਮੈਲਿਟੀ, ਜਿਵੇਂ ਪਹਿਲਾਂ budget ਪੇਸ਼ ਹੁੰਦਾ ਉਹੀ ਹੋਇਆ। ਤਾਂ ਹੁਣ ਰੋਜ਼ ਚੀਜ਼ਾਂ ਵੱਧ ਰਹੀਆਂ, ਜਿਵੇਂ ਡੀਜ਼ਲ ਹੈ, ਪੈਟਰੋਲ ਹੈ, ਉਹਦੀ ਕੋਈ ਲਿਮਟ ਹੀ ਨਹੀਂ ਰਹੀ। ਅੱਗੇ ਸਾਲ ਤੋਂ ਵੱਧਦਾ, ਤਾਂ ਇਹ ਰੋਜ਼ ਘੰਟਿਆਂ ਦੇ ਵਿੱਚ ਆ ਗਿਆ। ਇਸ ਕਰਕੇ ਅਸੀਂ ਸਮੁੱਚੇ ਸਾਡੇ ਦੋਨੇ ਫੋਰਮ ਵੱਲੋਂ ਅੱਜ ਜਿਹੜਾ budget ਹੈ, ਇਹਨੂੰ ਅਸੀਂ ਇਹ ਕਹਿ ਸਕਦੇ ਹਾਂ ਵੀ ਕਿਸਾਨਾਂ ਪੱਖ ਦਾ ਜਾਂ ਮਜ਼ਦੂਰਾਂ ਦਾ ਜਾਂ ਆਮ ਲੋਕਾਂ ਦੇ, ਖਪਤਕਾਰਾਂ ਦੇ ਲੋਕਾਂ ਦਾ ਨਹੀਂ, ਇਹ ਉਹਨਾਂ ਦੇ ਹੀ ਘਰਾਣਿਆਂ ਦਾ ਬਣਿਆ, ਜਿਹੜੇ ਹਿਸਾਬ ਨਾਲ ਜਿਹੜੇ ਨਾਲ ਅਸੀਂ ਲੜ ਰਹੇ ਹਾਂ ਅਡਾਨੀ ਅੰਬਾਨੀਆਂ ਦੇ, ਉਹਨਾਂ ਦੇ ਪਾਲਿਸੀ ਉਹਨਾਂ ਦੇ ਹੀ ਆਉਣੀ ਆ। ਧੰਨਵਾਦ।